ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਕੈਨੇਡਾ ਅਤੇ ਹੋਰ ਵਿਦੇਸ਼ਾਂ ਤੋਂ ਪੰਜਾਬ ਆਉਣ ਵਾਲੇ ਐਨਆਰਆਈ ਭਰਾਵਾਂ ਲਈ ਬਹੁਤ ਮਹੱਤਵਪੂਰਨ ਹੈ। ਭਾਰਤ ਸਰਕਾਰ ਨੇ ਏਅਰਪੋਰਟ ਨਿਯਮਾਂ ਅਤੇ ਕਸਟਮ ਡਿਊਟੀ ਵਿੱਚ ਕੁਝ ਅਹਿਮ ਬਦਲਾਅ ਕੀਤੇ ਹਨ, ਜਿਨ੍ਹਾਂ ਬਾਰੇ ਜਾਣਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਏਅਰਪੋਰਟ ਅਥਾਰਟੀ ਨੂੰ ਮਿਲੇ ਨਵੇਂ ਅਧਿਕਾਰ। ਸਾਥੀਓ, ਭਾਰਤ ਸਰਕਾਰ ਨੇ ਏਅਰਪੋਰਟ ਇਮੀਗ੍ਰੇਸ਼ਨ ਅਤੇ ਸੁਰੱਖਿਆ ਅਧਿਕਾਰੀ ਨੂੰ ਹੁਣ ਪਹਿਲਾਂ ਨਾਲੋਂ ਕਿਤੇ ਵੱਧ ਅਧਿਕਾਰ ਦੇ ਦਿੱਤੇ ਹਨ। ਜੇਕਰ ਕੋਈ ਵੀ ਯਾਤਰੀ ਭਾਰਤ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਪਾਇਆ ਜਾਂਦਾ ਹੈ ਜਾਂ ਉਸ ਦਾ ਰਿਕਾਰਡ ਸ਼ੱਕੀ ਹੁੰਦਾ ਹੈ, ਤਾਂ ਅਧਿਕਾਰੀ ਕੋਲ ਇਹ ਹੱਕ ਹੈ ਕਿ ਉਹ ਉਸ ਦੀ ਭਾਰਤ ਵਿੱਚ ਐਂਟਰੀ ਰੋਕ ਸਕਦੇ ਹਨ ਅਤੇ ਉਸ ਨੂੰ ਉੱਥੋਂ ਹੀ ਵਾਪਸ ਭੇਜ ਸਕਦੇ ਹਨ। ਇਸ ਲਈ ਆਪਣੀ ਯਾਤਰਾ ਦੌਰਾਨ ਸਾਰੇ ਨਿਯਮਾਂ ਦੀ ਪਾਲਣਾ ਬਹੁਤ ਜ਼ਰੂਰੀ ਹੈ। ਉਸ ਤੋਂ ਅਗਲੀ ਗੱਲ ਕਰਦੇ ਹਾਂ ਜੀ, ਆਈਫੋਨ ਅਤੇ ਮਹਿੰਗੇ ਸਮਾਨ ਤੇ ਪੈਂਤੀ ਪ੍ਰਤੀਸ਼ਤ ਤੋਂ ਵੱਧ Tax. ਬਹੁਤ ਸਾਰੇ ਪੰਜਾਬੀ ਵੀਰ ਵਿਦੇਸ਼ਾਂ ਤੋਂ ਆਪਣੇ ਰਿਸ਼ਤੇਦਾਰਾਂ ਲਈ ਨਵੇਂ ਆਈਫੋਨ, ਮਹਿੰਗੇ ਕੱਪੜੇ ਜਾਂ ਗੈਜਟ ਲੈ ਕੇ ਆਉਂਦੇ ਹਨ। ਨਵੇਂ ਨਿਯਮਾਂ ਅਨੁਸਾਰ ਜੇਕਰ ਤੁਹਾਡੇ ਕੋਲ ਪੰਜਾਹ ਹਜ਼ਾਰ ਦੀ ਡਿਊਟੀ ਫ੍ਰੀ ਲਿਮਿਟ ਤੋਂ ਵੱਧ ਦਾ ਨਵਾਂ ਜਾਂ ਡੱਬਾ-ਬੰਦ ਸਮਾਨ ਹੈ, ਤਾਂ ਤੁਹਾਨੂੰ ਉਸ ਤੇ ਪੈਂਤੀ ਪ੍ਰਤੀਸ਼ਤ ਬੇਸਿਕ ਕਸਟਮ ਡਿਊਟੀ ਦੇਣੀ ਪਵੇਗੀ। ਜੇਕਰ ਇਸ ਵਿੱਚ ਸੋਸ਼ਲ ਵੈਲਫੇਅਰ ਸਰਚਾਰਜ ਵੀ ਜੋੜ ਦਿੱਤਾ ਜਾਵੇ, ਤਾਂ ਇਹ Tax ਲਗਭਗ ਅਠੱਤੀ ਪੁਆਇੰਟ ਪੰਜ ਪ੍ਰਤੀਸ਼ਤ ਤੱਕ ਜਾ ਸਕਦਾ ਹੈ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੀ, ਦਿੱਲੀ ਏਅਰਪੋਰਟ ਤੇ ਸਖਤ ਚੈਕਿੰਗ। ਦਿੱਲੀ ਏਅਰਪੋਰਟ ਤੇ ਹੁਣ ਇਮੀਗ੍ਰੇਸ਼ਨ ਅਤੇ ਕਸਟਮ ਅਧਿਕਾਰੀ ਪੂਰੀ ਤਰ੍ਹਾਂ ਚੌਕਸ ਹਨ। ਪਹਿਲਾਂ ਸ਼ਾਇਦ ਬਿਨਾਂ ਪੁੱਛਗਿੱਛ ਦੇ ਲੰਘਣ ਦਿੱਤਾ ਜਾਂਦਾ ਸੀ, ਪਰ ਹੁਣ ਸਕੈਨਿੰਗ ਦੌਰਾਨ ਜੇਕਰ ਕੋਈ ਕੀਮਤੀ ਵਸਤੂ ਮਿਲਦੀ ਹੈ ਅਤੇ ਤੁਸੀਂ ਉਸ ਨੂੰ ਡਿਕਲੇਅਰ ਨਹੀਂ ਕੀਤਾ, ਤਾਂ ਤੁਹਾਨੂੰ ਭਾਰੀ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। ਯਾਦ ਰੱਖੋ, ਆਪਣੀ ਨਿੱਜੀ ਵਰਤੋਂ ਵਾਲੇ ਫੋਨ ਤੇ ਕੋਈ Tax ਨਹੀਂ ਹੈ, ਪਰ ਨਵੇਂ ਅਤੇ ਡੱਬਾ-ਬੰਦ ਫੋਨ ਤੇ ਨਿਯਮ ਸਖਤ ਹਨ। ਕੈਸ਼ ਅਤੇ ਹੋਰ ਪਾਬੰਦੀਆਂ। ਵਿਦੇਸ਼ਾਂ ਤੋਂ ਆਉਂਦੇ ਸਮੇਂ ਨਕਦੀ ਲਿਆਉਣ ਦੀ ਵੀ ਇੱਕ ਸੀਮਾ ਹੈ। ਜੇਕਰ ਤੁਹਾਡੇ ਕੋਲ ਪੰਜ ਹਜ਼ਾਰ ਅਮਰੀਕਨ ਡਾਲਰ ਤੋਂ ਵੱਧ ਕੈਸ਼ ਹੈ ਜਾਂ ਦਸ ਹਜ਼ਾਰ ਡਾਲਰ ਤੋਂ ਵੱਧ ਦੇ ਯਾਤਰੀ ਚੈੱਕ ਹਨ, ਤਾਂ ਤੁਹਾਨੂੰ ਏਅਰਪੋਰਟ ਤੇ ਇਸ ਦੀ ਜਾਣਕਾਰੀ ਦੇਣੀ ਪਵੇਗੀ। ਬਿਨਾਂ ਦੱਸੇ ਵੱਧ ਨਕਦੀ ਲਿਆਉਣਾ ਤੁਹਾਨੂੰ ਮੁਸੀਬਤ ਵਿੱਚ ਪਾ ਸਕਦਾ ਹੈ। ਸਰਕਾਰ ਦਾ ਮਕਸਦ Tax ਚੋਰੀ ਨੂੰ ਰੋਕਣਾ ਅਤੇ ਸੁਰੱਖਿਅਤ ਨੂੰ ਮਜ਼ਬੂਤ ਕਰਨਾ ਹੈ। ਸਾਥੀਓ, ਜੇਕਰ ਤੁਸੀਂ ਜਲਦੀ ਕੈਨੇਡਾ ਤੋਂ ਪੰਜਾਬ ਆਉਣ ਦੀ ਤਿਆਰੀ ਕਰ ਰਹੇ ਹੋ, ਤਾਂ ਇਹਨਾਂ ਨਿਯਮਾਂ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਪੈਕਿੰਗ ਕਰੋ। ਕੀ ਤੁਸੀਂ ਚਾਹੁੰਦੇ ਹੋ ਕਿ ਮੈਂ ਕਸਟਮ ਡਿਊਟੀ ਤੋਂ ਬਚਣ ਦੇ ਕਾਨੂੰਨੀ ਤਰੀਕੇ ਤੇ ਇੱਕ ਵਿਸਤਾਰ ਵਿੱਚ ਵੀਡੀਓ ਬਣਾਵਾਂ? ਕਮੈਂਟ ਵਿੱਚ ਹਾਂ ਜ਼ਰੂਰ ਲਿਖੋ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਆਪਣੇ ਐਨ ਆਰ ਆਈ ਦੋਸਤਾਂ ਨੂੰ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।